ਬਾਬੇ ਆਦਮ ਤੋਂ ਲੈ ਕੇ ਤੇ ਤੂੰ ਕਹਾਣੀਆਂ ਲੰਮੀਆਂ ਹੀ ਸੁਣਾਉਣ ਡਿਆ ਸਾਨੂੰ। ਪੱਠੇ ਸਾਡੇ ਰੋਜ਼ ਵੱਢੇ ਜਾਂਦੇ ਆ ਤੇ ਪੱਠੇ ਵੱਢਦਾ ਤੂੰ ਹੀ ਆ।
ਮੱਤ ਤੇ ਪੈ ਗਿਆ ਸੀ ਭਾਜੀ ਪੜਦਾ, ਮੈਂ ਤੁਹਾਡੇ ਆ ਗਿਆ ਪੱਠਿਆਂ ਦੇ। ਪੱਠੇ ਮੈਂ ਕਿੰਨੇ ਕ ਵੱਢ ਲਿਆ? ਢੇਰੀ ਇੱਕ ਪੱਠੇ ਜਾ ਰੱਖ ਲੋ, ਰੱਖ ਲੋ ਤੁਸੀਂ।
ਇਹ ਢੇਰੀ ਵੱਢੀ ਆ ਨਾ, ਅਸੀਂ ਆ ਗਏ ਉਹ ਰੱਖ ਨਹੀਂ ਲੋ, ਗੱਲ ਸੁਣ, ਇਹ ਉੱਤੇ ਆ ਗਏ ਆ ਤੇ ਢੇਰੀ ਵੱਢੀ ਅਜੇ ਤੂੰ, ਪਰ ਜਿਹੜੇ ਪਹਿਲੇ ਵੱਢੇ ਉਹਨਾਂ ਦਾ ਹਿਸਾਬ ਕੌਣ ਕਰੂਗਾ?
ਮੈਂ
ਉਹਨਾਂ ਦਾ ਵੀ ਤੇ ਹਿਸਾਬ ਦੱਸ ਸਾਨੂੰ।
ਪੰਜ ਕੁ ਮਰਲਿਆਂ ਦੇ ਲਗਭਗ ਵੱਢ ਲਏ ਆ
ਹੂੰ
ਹਾਂ,
ਤੇ ਉਹ ਹਿਸਾਬ ਨਾਲ ਤੇ ਪੱਚੀ ਸੌ ਰੁਪਿਆ ਬਣਦਾ।
ਆ ਵੀਰ ਪੰਜ ਮਰਲੇ ਪਾਉਣ ਡਿਆ ਵਾ, ਮੈਂ ਤਰਲੇ ਪਾਉਣ ਡਿਆ ਵਾ। ਮੇਰੀ ਜਾਨ ਛੱਡੋ ਭਾਜੀ, ਮੈਂ ਗਰੀਬ ਬੰਦਾ ਵਾਂ। ਜੇ ਜ਼ਿਆਦਾ ਤੇ ਤੁਹਾਨੂੰ ਮੈਂ ਫੈਵੀਕਿੱਕ ਨਾਲ ਜੋੜਦਾ ਇੱਥੇ।
ਇਹ ਜੁੜ ਜਾਣਗੇ ਹੁਣ।
ਇਹ ਜਿਹੜੇ ਹਿਸਾਬ ਨਾਲ ਮੇਰੇ ਵੱਲ ਵੇਖਣ ਡਿਆ, ਇਹਨੇ ਮੈਨੂੰ ਜੋੜ ਦੇਣਾ ਵਾ। ਇਹਦੀਆਂ ਸਲਾਵਾਂ ਕੀ ਲੈਣ ਡਿਆ? ਇਹਦੀਆਂ ਸਲਾਵਾਂ ਤੇ ਤਾਂ ਘਰ ਦੇ ਨਹੀਂ ਲੈਂਦੇ।
ਉਹ ਸਿਆਣਾ ਬੰਦਾ ਵਾ, ਫੇਰ ਵੀ ਸਿਆਣਾ ਬੰਦਾ
ਆ ਸਿਆਣਾ ਵਾ
ਇੱਕ ਦੇ ਪੱਠੇ ਚੋਰੀ ਕੀਤੇ ਤੇ ਉੱਤੋਂ ਬੇਇੱਜ਼ਤੀ ਕਰੀ ਜਾਂਦਾ ਏ।
ਭਾਜੀ, ਮੈਂ ਕੀ ਕਰਾਂ, ਮੇਰਾ ਸੁਭਾਅ ਹੀ ਇਦਾਂ ਦਾ ਵਾ। ਅੱਜ ਵੇਖ ਲਓ, ਮੈਨੂੰ ਮੇਰੇ ਸੁਭਾਅ ਨੇ ਮਰਾਤਾ ਨਾ, ਨਹੀਂ ਤੇ ਮੈਂ ਤੇ ਨਿਕਲ ਗਿਆ ਹਾਂ ਲੋਏ ਲੋਏ। ਇਹੋ ਜਿਹੇ ਬੰਦੇ ਹੁੰਦੇ ਜਿਹੜੇ ਯਾਰਦੇ ਨਹੀਂ ਆ।
ਭਰਾਵਾ, ਮਹਿੰਗੇ ਭਾਅ ਦੇ ਪੱਠੇ ਆ
ਕਿਤੇ ਕਿੰਨੇ ਕ ਭਾਜੀ ਮਹਿੰਗੇ ਆ ਇਹਦੇ ਦੱਸੋ ਮੈਨੂੰ, ਦੋ ਢੇਰੀਆਂ ਦੇ ਕੀ ਤੁਹਾਡੇ ਬੰਦੇ ਤੇ ਮੈਂ ਤੁਹਾਡਾ ਹਿਸਾਬ ਕਰ ਜਾਨਾ ਵਾ।
ਇਹ। ਤੂੰ ਟੋਕੇ ਤੇ ਨਹੀਂ ਆਇਆ ਵੀ ਤੂੰ ਡੱਗੀਆਂ ਦੇ ਹਿਸਾਬ ਨਾਲ ਲੈਣ ਆ। ਬੀਜ ਕੇ ਵਿਖਾ, ਤੈਨੂੰ ਫੇਰ ਪਤਾ ਲੱਗੂਗਾ ਕਿਹੜੇ ਭਾਅ ਪੈਂਦੇ ਆ ਪੱਠੇ। ਮਾਸਟਰ ਸਾਹਿਬ, ਤੁਸੀਂ ਮੁਕਾਓ ਗੱਲ, ਕੀ ਮੁੱਕਦੀ ਆ?
ਪੱਚੀ ਸੌ ਬਣਿਆ ਸੀ ਨਾ, ਇਹਨੂੰ ਕਹੇ ਇੱਕੀ ਸੌ ਰੁਪਿਆ ਦੇ ਤੇ ਡੰਡੀ ਕੱਟ।
ਹਾਂ,
ਭਾਜੀ ਗਾੜੀ ਸਗਨ ਪਾਉਣਾ ਇੱਕੀ ਸੌ ਦੇ ਆ, ਕਿਹੋ ਜਿਹੀਆਂ ਗੱਲਾਂ ਕਰਨ ਡੇ ਭਾਜੀ ਹੁਣੀ, ਦੱਸੋ ਮੈਨੂੰ।
ਉਹ ਸਹੀ ਕਰਨ ਡਿਆ ਗੱਲਾਂ।
ਹੈਂ,
ਉਹ ਪੱਠਿਆਂ ਦੇ ਵਿੱਚ ਸਾਗ ਵੇਖ, ਗੋਲਡ ਆ ਮੇਰਾ, ਗ੍ਰੀਨ ਗੋਲਡ, ਮਹਿੰਗੇ ਭਾਅ ਦਾ।
ਮੇਰੇ ਤੇ ਪਾਉਣਾ ਹੁਣੇ ਸਾਰਾ।
ਇਹ ਤੇਰੇ ਤੇ ਪੈਣਾ ਵਾ ਹੁਣ, ਤੂੰ ਫੜਿਆ ਗਿਆ ਵਾ। ਚੋਰ ਉਹ ਹੀ ਹੁੰਦਾ ਜਿਹੜਾ ਫੜਿਆ ਜਾਵੇ।
ਇੱਕੀ ਸੌ ਮੇਰੇ ਤੋਂ ਹੁੰਦਾ ਤੇ ਮੈਂ ਮੁੱਲ ਨਾ ਲੈ ਲੈਂਦਾ, ਤੇ ਜੇ ਮੈਂ ਨਾ ਫੜਿਆ ਜਾਂਦਾ ਤਾਂ ਵੀ ਤੇ ਤੁਸੀਂ ਜਰਨਾ ਸੀ।
ਮੁੱਕਦੀ ਗੱਲ ਮੁਕਾ ਫੇ, ਕੀ ਦੇਣਾ ਵਾ?
ਵੇਖੋ ਭਾਜੀ, ਨਾ ਤੁਹਾਡੇ ਪੱਚੀ ਸੌ ਨਾ ਇਹਦੇ ਦੋ ਹਜ਼ਾਰ, ਮੇਰੇ ਤੋਂ ਜੇ ਪਝੱਤਰ ਰੁਪਈਏ ਪੰਜ।
ਹਾਂ,
ਦਵਾਂ ਤੈਨੂੰ ਪਝੱਤਰ ਰੁਪਈਏ?
ਉਹ ਕਦੋਂ?
ਉਹ ਨਹੀਂ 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 ਵੀਰ ਵੀਰ ਤੁਸੀਂ ਦੱਸੋ ਦੱਸੋ ਤੁਸੀਂ ਕਿੰਨੇ ਤੁਸੀਂ ਕਹਿੰਦੇ ਜੇ?
ਚੱਲ ਯਾਰ, ਇਹਨੂੰ ਮੁੱਕਦੀ ਜੀ ਗੱਲ ਮੁਕਾ ਇੱਕ।
ਚੱਲ ਏਦਾਂ ਕਰ, ਇਹਨੂੰ ਕਰ ਰੁਪਈਆ ਪੰਦਰਾਂ ਸੌ ਦੇ।
ਹਾਏ
ਕੀ ਹੋਇਆ ਈ?
ਭਾਜੀ, ਮੇਰੇ ਦਿਲ ਤੇ ਪੀੜ ਹੋਣ ਡਿਆ ਵੀ, ਇੱਧਰ ਹੀ ਆਂਡੀ ਆ।
ਉਹ ਦਿਲ ਇੱਧਰ ਹੁੰਦਾ ਈ।
ਹਾਏ, ਬਹੁਤ ਜ਼ਿਆਦਾ ਭਾਰ ਪਾਤਾ ਜੇ ਮੇਰੇ ਤੇ, ਲੀਆਂ ਪੈਣ ਡਿਆ ਵੀ। ਦੋ ਮਿੰਟ ਤੋਂ ਭਾਜੀ, ਹੁਣੇ ਤੁਹਾਡਾ ਸਾਫ਼ ਕਰ ਦੇਣਾ ਮੈਂ। ਹੋ
ਉਹ ਤੂੰ ਭੱਜਣ ਨੂੰ ਫਿਰਦਾ ਵਾ, ਸਾਨੂੰ ਪਤਾ ਵਾ।
ਆ ਭਾਜੀ, ਜਿਹੜੀ ਮੇਰੀ ਦਾਤਰੀਆਂ ਫੜੋ, ਇਹ ਪੁਸ਼ਤੈਨੀ ਦਾਤਰੀ ਆ, ਮਾੜੀ ਤਾੜੀ ਦਾਤਰੀ ਨਹੀਂ ਆ ਭਾਜੀ ਇਹ।
ਹਾਂ, ਕੀ ਹੋਇਆ ਇਹਨੂੰ ਦਾਤੀ ਨੂੰ? ਹਾਂ
ਇਹ ਰੱਖ ਲਓ ਤੁਸੀਂ, ਜੇ ਮੈਂ ਆਉਂਗਾ ਤੇ ਲੈ ਜਾਊਂਗਾ।
ਹਾਂ, ਓਏ ਆ ਦਾਤੀ ਸੋਨੇ ਦੀ ਆ ਜਿਹੜੀ ਸਾਨੂੰ ਫੜਾ ਚੱਲਿਆ? ਕਿਹੜੀ ਤੇਰੀ ਪਛਤੈਨੀ ਵਾਲੀ ਗੱਲ ਐ ਇਹਦੇ ਵਿੱਚ? ਦੰਦੇ ਉਦਾਂ ਭੁਰੇ ਆ ਇਹਦੇ।
ਆਏ ਭਾਜੀ, ਮੇਰੀ ਤਪੜੀ ਵੀ ਇੱਥੇ ਹੀ ਆ ਭਾਜੀ।
ਹੂੰ ਤਪੜੀ ਗਾੜੀ ਕਿਤੇ ਹੈਗਾ ਵਾ ਕਲੀਨ।
ਰੱਖੋ ਭਾਜੀ, ਦੋ ਮਿੰਟ, ਦੋ ਮਿੰਟ ਦੋ ਭਾਜੀ, ਮੇਰੇ ਦੋ ਮਿੰਟ ਦੋ।
ਉਹ ਤੇਰਾ ਖਲੋ ਜਰਾ, ਭੱਜਣ ਡਿਆ ਵੇਖ। ਉਹ ਖਲੋਇਆ, ਉਹ ਜੱਦੀ ਸਰਦਾਰਾ, ਤੇਰੀ ਦਾਤਰੀ
ਇਹ ਗਾੜੀ ਪੁੜੀਆਂ ਤੋਂ ਨਿਕਲਦੀ ਆ, ਵੀਹ ਰੁਪਈਆਂ ਦੀ ਦਾਤਰੀ ਆ, ਤਪੜੀ ਮੈਂ ਘਰ ਜਾ ਕੇ ਬਣਾ ਲਈ। ਤੁਹਾਨੂੰ ਕੌਣ ਦੋ ਹਜ਼ਾਰ ਦੇਵੇ? ਚੱਲ ਵੀ ਜੱਦੀ ਸਰਦਾਰਾ, ਲਾਲਾ ਅੱਡੀਆਂ ਨੂੰ ਥੁੱਕ, ਤੁਹਾਨੂੰ ਕੌਣ ਦੋ ਹਜ਼ਾਰ ਦੇਵੇ? ਭੱਜ ਲਾ ਸੇਵਕਾ, ਤੈਨੂੰ ਆਵਾ ਨੇ ਮਰਾਉਣਾ ਹੀ।
ਆ ਭਾਈ।
ਨਿਕਲਦਾ ਨਿਕਲਦਾ ਨਿਕਲਦਾ।